ਸੋ ਦੋਸਤੋ, ਸਾਰਿਆਂ ਦਾ ਸਵਾਗਤ ਹੈ ਮੇਰੇ ਨਿਊ ਵਲੌਗ 'ਚ, ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਦੋਸਤੋ, ਤੁਹਾਨੂੰ ਬਹੁਤ ਵਾਰ ਕਹਿਣਾ ਪੈਂਦਾ ਹੈ ਕਿ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਔਰ ਮੇਰੇ ਪੂਰੇ ਭੰਗੂ ਪਰਿਵਾਰ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਮੈਂ ਤੁਹਾਡੇ ਲਈ ਸਪੈਸ਼ਲ ਵਲੌਗ ਲੈ ਕੇ ਆਈ ਹਾਂ ਅੰਬਾਂ ਦਾ। ਅੱਜ ਮੈਨੂੰ ਕੈਨੇਡਾ 'ਚ ਅੰਬ ਅਸੀਂ ਬਾਏ ਕੀਤੇ ਤੇ ਬਾਕਸ ਵਿੱਚ ਆ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਜਦੋਂ ਮੈਂ ਉਹਦੀ ਖੁਸ਼ਬੂ ਲਈ ਨਾ, ਅੰਬਾਂ ਦੀ ਖੁਸ਼ਬੂ ਲਈ, ਦਿਖਾਉਂਦੀ ਆ, ਮੈਨੂੰ ਪੁਰਾਣੇ ਯਾਦ ਆ ਗਈ ਕਿ ਸਾਡੇ ਭੰਗੂ ਸਾਹਿਬ ਦੇ ਨਾਨਕੇ ਆ, ਉੱਥੇ ਬਾਗ ਹੋਇਆ ਕਰਦਾ ਸੀ ਤੇ ਉੱਥੋਂ ਅੰਬ ਤੋੜ ਕੇ ਏਦਾਂ ਏਦਾਂ ਧੋਣਾ ਵੀ ਨਹੀਂ, ਐਵੇਂ ਬਸ ਚੂਪ ਲੈਣਾ, ਖਾ ਲੈਣਾ, ਜੋ ਵੀ ਆ, ਹਨਾ। ਜਦ ਤੱਕ ਚੂਪਦੇ ਹੀ ਹੁੰਦੇ ਤੇ ਕੱਟ ਕੁੱਟ ਕੇ ਖਾਣੇ ਦਾ ਟਾਈਮ ਨਹੀਂ ਉਦੋਂ ਸੀ, ਤਾਂ ਧੋਣੇ ਦਾ ਵੀ ਨਹੀਂ ਸੀ ਕਿਉਂਕਿ ਸ਼ੁੱਧ ਚੀਜ਼ਾਂ ਸੀ। ਔਰ ਉਸੀ ਤਰ੍ਹਾਂ ਉਹੀ ਖੁਸ਼ਬੂ ਅੱਜ ਮੈਨੂੰ ਕਿੰਨੇ ਸਾਲਾਂ ਬਾਅਦ ਮੈਨੂੰ ਉਹੀ ਖੁਸ਼ਬੂ ਇੱਥੇ ਕੈਨੇਡਾ 'ਚ ਅੰਬਾਂ 'ਚੋਂ ਆਈ। ਸੋ ਮੈਂ ਸੋਚਿਆ ਕਿ ਮੈਂ ਇਹ ਬਾਕਸ ਤੁਹਾਡੇ ਨਾਲ ਮੈਂ ਖੋਲ੍ਹਾਂ। ਬਾਕਸ 'ਚ ਇੱਥੇ ਲਿਫਾਫਿਆਂ 'ਚ ਨਹੀਂ ਹੈਗੇ। ਔਰ ਮੈਂ ਜਿੰਨਾ ਕਿ ਮੈਨੂੰ ਨੌਲੇਜ ਆ, ਹੈ ਨਾ, ਮੈਂ ਦੱਸਾਂ, ਅੰਬ ਮੇਰੇ ਫੇਵਰੇਟ ਆ, ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਫੇਵਰੇਟ ਕਿਆ ਕਿਆ ਚੀਜ਼ ਆ। ਔਰ ਆਪਾਂ ਤੁਹਾਡੇ ਨਾਲ ਬਾਕਸ ਖੋਲ੍ਹਦੇ ਹਾਂ ਔਰ ਮੈਂ ਤੁਹਾਨੂੰ ਦੱਸਦੀ ਹਾਂ, ਗੱਲਾਂ ਬਾਤਾਂ ਕਰਦੇ ਹੋਏ, ਹੱਸਦੇ ਹੋਏ, ਕੁਛ ਪੁਰਾਣੀਆਂ ਯਾਦਾਂ ਕਰਦੇ ਹੋਏ ਸਾਰਾ ਆਪਾਂ ਤੁਹਾਡੇ ਨਾਲ ਵਲੌਗ ਸ਼ੂਟ ਕਰਦੇ ਹਾਂ। ਲੋ ਗਾਇਜ਼, ਇਹ ਹੈ ਮੇਰੀ ਕੈਂਚੀ ਤੇ ਇਹ ਆਪਣਾ ਹੈਗਾ ਏ ਬਾਕਸ ਤੇ ਇਹ ਵੈਰਾਈਟੀ ਆ ਰਾਜਨ, ਮੈਂਗੋ ਰਾਜਨ। ਔਰ ਜਿਹੜੇ ਇਹਨਾਂ ਨੂੰ ਇੰਡੀਆ ਤੋਂ ਲਿਆਂਦੇ ਆ ਨਾ, ਜਿਹੜੀ ਕੰਪਨੀ ਜੋ ਵੀ ਉਹਨਾਂ ਦਾ ਨਾ ਨਾਮ ਇਹ, ਔਰ ਕਿਹੜੀ ਕਿਸਮ ਦਾ ਮੈਂਗੋ ਇਹ ਵੀ ਮੈਂ ਤੁਹਾਨੂੰ ਦੱਸੂੰਗੀ। ਪਹਿਲਾਂ ਆਪਾਂ ਇਹਨੂੰ ਖੋਲ੍ਹ ਲੈਂਦੇ ਹਾਂ। ਓਕੇ ਜੀ, ਧਿਆਨ ਨਾਲ ਦੇਖੀ ਜਾਇਓ। ਗਾਇਜ਼, ਇਹ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ ਕਿਉਂਕਿ ਇੱਕ ਹੱਥ ਨਾਲ ਖੁੱਲ੍ਹ ਨਹੀਂ ਰਿਹਾ। ਜ਼ਬਰਦਸਤ ਗਾਇਜ਼ ਪੈਕਿੰਗ ਕੀਤੀ ਹੋਈ ਹੈ। ਏਦਾਂ ਕਿੱਦਾਂ?
ਲਓ ਜੀ, ਬਾਕਸ ਆਪਣਾ ਖੁੱਲ ਚੁੱਕਿਆ ਹੈ ਔਰ ਤਰੋ ਤਾਜ਼ਾ ਅੰਬਾਂ ਦੀ ਖੁਸ਼ਬੂ, ਖੁਸ਼ਬੂ ਤਾਂ ਮੈਂ ਲੈਂਦੀ ਹਾਂ, ਪਰ ਤੁਸੀਂ ਸਿਰਫ ਦੇਖ ਸਕਦੇ ਹੋ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਪਹਿਲਾਂ ਚੈੱਕ ਕਰ ਲਈਏ ਕਿ ਮੈਂਗੋ ਸਾਰੇ ਠੀਕ ਆ। ਮੈਨੂੰ ਤਾਂ ਸਾਰੇ ਠੀਕ ਹੀ ਲੱਗਦੇ ਆ। ਮੈਨੂੰ ਤਾਂ ਇਹਦੀ ਖੁਸ਼ਬੂ ਬਹੁਤ ਸੋਹਣੀ ਲੱਗੀ। ਸਵੇਰ ਦਾ ਟਾਈਮ ਆ, ਹਲੇ ਮੇਰਾ ਦਿਲ ਨਹੀਂ ਕਰਦਾ ਚੂਪਣ ਦਾ, ਪਰ ਮੈਨੂੰ ਲੱਗਦਾ ਕਿ ਇਹ ਡੱਬਾ ਸਾਰਾ ਮੈਂ ਹੀ ਖਾਲੀ ਕਰ ਜਾਣਾ ਹੈ। ਅਤੇ ਅੰਬਾਂ ਦੀ ਖੁਸ਼ਬੂ, ਮਿਠਾਸ, ਅੰਬ ਕਿਹਨੂੰ ਨਹੀਂ ਟੇਸਟੀ ਲੱਗਦੇ? ਸਾਰਿਆਂ ਨੂੰ ਟੇਸਟੀ ਲੱਗਦੇ ਆ। ਅੰਬ ਬਹੁਤ ਮਿੱਠਾ ਫਲ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਆ, ਇਹ ਤਾਂ ਦੱਸਣ ਦੀ ਲੋੜ ਨਹੀਂ, ਪਰ ਖੱਟਾ ਵੀ ਹੁੰਦਾ ਹੈ, ਨਹੀਂ ਕਿ ਮਿੱਠਾ ਹੀ ਹੁੰਦਾ ਹੈ। ਸਾਰੇ ਮੈਂ ਅੰਬ ਬਾਹਰ ਕੱਢ ਦੇਣੇ ਕਿਉਂਕਿ ਇਹਨਾਂ ਨੂੰ ਵਾਸ਼ ਕਰਨਾ ਨਾ ਫਿਰ। ਗਾਇਜ਼, ਇਹ ਜਿਹੜਾ ਅੰਬ ਆ, ਇਹ ਹਰ ਇੱਕ ਜਗ੍ਹਾ ਮਿਲਦਾ ਹੈ, ਪਰ ਖਾਸ ਕਰਕੇ ਕਨੇਡਾ 'ਚ ਜਦੋਂ ਮੈਂਗੋ ਸੀਜ਼ਨ ਹੁੰਦਾ ਹੈ ਨਾ, ਤਾਂ ਸਾਰੇ ਇਹਨੂੰ ਬਹੁਤ ਇੰਜੋਏ ਕਰਦੇ ਆ ਔਰ ਇਹਦੀ ਖੁਸ਼ਬੂ ਮਹਿਕਦੀ ਆ, ਉਹ ਵੱਖਰੀ ਗੱਲ ਆ। ਗਾਇਜ਼, ਦੋਸਤੋ, ਅੰਬ ਖਾਣੇ ਨਾਲ ਸਿਰਫ ਮਿੱਠੇ ਫਲ ਹੀ ਨਹੀਂ ਮਿਲਦੇ, ਸੁੱਖ ਸ਼ਾਂਤੀ ਵੀ ਮਿਲਦੀ ਆ ਤੇ ਤਾਜ਼ਗੀ ਵੀ ਮਿਲਦੀ ਆ ਤੇ ਹੋਰ ਕੀ ਕੀ ਮਿਲਦਾ ਸਾਰਾ ਤੁਹਾਨੂੰ ਮੈਂ ਅੱਜ ਦੱਸੀ ਜਾਊਂਗੀ। ਪਰ ਮੈਨੂੰ ਸਿਰਫ ਪਹਿਲਾਂ ਦੇਖ ਲੈਣ ਦਿਓ ਵੀ ਕੋਈ ਅੰਬ ਖਰਾਬ ਤਾਂ ਨਹੀਂ ਹੈਗਾ। ਇੱਕ ਥੋੜ੍ਹਾ ਜਿਹਾ ਖਰਾਬ ਹੈ। ਦੋਸਤੋ, ਅੰਬ 'ਚ ਤੁਹਾਨੂੰ ਪਤਾ ਕਿ ਵਿਟਾਮਿਨ ਕਿਹੜਾ ਹੁੰਦਾ ਹੈ? ਅੰਬ 'ਚ ਹੁੰਦਾ ਹੈ ਵਿਟਾਮਿਨ ਸੀ ਔਰ ਇਹ ਆਪਣਾ ਇਹਦੇ ਨਾਲ ਸਾਨੂੰ ਵਿਟਾਮਿਨ ਸੀ ਮਿਲਦਾ ਹੈ ਤੇ ਬਹੁਤ ਵਧੀਆ ਰਹਿੰਦਾ ਹੈ। ਜਿਹੜੇ ਜਿਹੜੇ ਅੰਬਾਂ ਦੇ ਸ਼ੌਕੀਨ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਇੱਕ ਚੱਕ ਕੇ ਲੈ ਜਾਓ, ਕੋਈ ਪ੍ਰੋਬਲਮ ਨਹੀਂ, ਸਾਰਿਆਂ ਨੂੰ ਇੱਕ ਇੱਕ ਆਪਾਂ ਦੇ ਦਾਂਗੇ, ਆਪਾਂ ਹੋਰ ਪੇਟੀ ਲਿਆਵਾਂਗੇ, ਕੋਈ ਚੱਕਰ ਨਹੀਂ। ਦੋਸਤੋ, ਇਹ ਸਰੀਰ ਦੀ ਇਮਿਊਨ ਸਿਸਟਮ ਨੂੰ ਵੀ ਠੀਕ ਰੱਖਦਾ ਹੈ, ਆਪਣੇ ਮਤਲਬ ਸਮਝ ਲਓ ਆਪਣੀ ਬਾਡੀ ਨੂੰ ਠੀਕ ਰੱਖਦਾ। ਓਕੇ, ਮੈਨੂੰ ਤਾਂ ਬੜਾ ਹੀ ਪਸੰਦ ਆ, ਮੈਨੂੰ ਤਾਂ ਬਹੁਤ ਪਸੰਦ ਆ। ਹਾਂਜੀ ਦੋਸਤੋ, ਇਹ ਹਜਮ ਸਿਸਟਮ ਨੂੰ ਵੀ ਠੀਕ ਰੱਖਦਾ ਤੇ ਪਚਾਉਣ 'ਚ ਆਪਣੀ ਮਦਦ ਵੀ ਕਰਦਾ। ਇੱਕ ਇਹਦਾ ਹੋਰ ਵੀ ਫਾਇਦਾ ਹੈ, ਕਈ ਸਾਰੇ ਆਪਣਾ ਇਹਨੂੰ ਮੈਂਗੋ ਸ਼ੇਕ ਵੀ ਪੀਂਦੇ ਆ, ਆਪਣਾ ਆਪਣਾ ਟੇਸਟ ਹੁੰਦਾ ਸਾਰਿਆਂ ਦਾ। ਪਰ ਇਹ ਜਿਹੜੇ ਆਪਣੇ ਇੰਡੀਆ 'ਚ ਇਸ ਮਹੀਨੇ, ਜਿਸ ਤਰ੍ਹਾਂ ਹੁਣ ਇਹ ਮਈ ਦੀ ਸਟਾਰਟਿੰਗ ਆ ਨਾ, ਮੇਰਾ ਅੰਬ ਨਾ ਚੱਕ ਲਿਓ, ਓਕੇ? ਚੱਲ ਕੋਈ ਨਹੀਂ, ਲੈ ਲਓ, ਆਹ ਚੱਕ ਲਓ, ਆਹ ਮੇਰਾ ਫੇਵਰੇਟ ਸੀ, ਮੈਂ ਚੱਕ ਲਿਆ। ਜਿਸ ਤਰ੍ਹਾਂ ਨਾ ਸਟਾਰਟਿੰਗ 'ਚ ਆਉਂਦੇ ਆ ਤਾਂ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਮਸਾਲੇ, ਇੰਜੈਕਸ਼ਨ ਵਗੈਰਾ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਸਿਰਫ ਸ਼ੁੱਧ, ਪਿਓਰ ਸ਼ੁੱਧ ਅੰਬ ਤੁਹਾਡੇ ਅੱਗੇ ਪੇਸ਼ ਕਰ ਰਹੀ ਹਾਂ।
ਔਰ ਉੱਥੇ ਜਦੋਂ ਆਪਾਂ ਸਟਾਰਟਿੰਗ 'ਚ ਜਦੋਂ ਆਉਂਦੇ ਆ, ਉਦੋਂ ਆਪਾਂ ਕੱਟ ਕੇ ਖਾਂਦੇ ਹਾਂ, ਉਦੋਂ ਖੱਟੇ ਲੱਗਦੇ ਆ, ਗਲੇ ਨੂੰ ਵੀ ਲੱਗਦੇ ਆ ਅਤੇ ਟੇਸਟੀ ਨਹੀਂ ਲੱਗਦੇ ਹੈਗੇ। ਇਹ ਸਟਾਰਟਿੰਗ 'ਚ ਇੱਥੇ ਅੰਬ ਆਏ ਆ, ਪਿਓਰਟੀ ਆ ਪੂਰੀ, ਔਰ ਇਹਨੂੰ ਆਪਾਂ ਕਟਿੰਗ ਕਰਕੇ ਖਾ ਸਕਦੇ ਆ। ਔਰ ਮੈਂਗੋ ਸ਼ੇਕ ਵੀ ਆਪਣੀ ਆਪਣੀ ਚੁਆਇਸ ਹੁੰਦੀ ਆ, ਜਿਹਨੇ ਮੈਂਗੋ ਸ਼ੇਕ ਪੀਣਾ ਹੈ ਅਤੇ ਜਿਹਨੇ ਆਪਣਾ ਕੱਟ ਕਰਕੇ ਖਾਣਾ ਹੈ। ਅਤੇ ਅਸੀਂ ਪਹਿਲਾਂ ਜਦੋਂ ਹੈ ਨਾ ਛੋਟੇ ਹੁੰਦੇ ਸੀ, ਕਟਿੰਗ ਕਰਕੇ ਅੰਬ ਨਾਲ ਰੋਟੀ ਪਰ ਨੂਣ ਲਗਾ ਕੇ ਅੰਬ ਨਾਲ ਰੋਟੀ ਖਾਣੀ ਇੰਨੀ ਵਧੀਆ ਲੱਗਣੀ। ਅੱਜ ਵੀ ਉਹੀ ਮਤਲਬ ਕਿ ਅੱਜ ਵੀ ਵਧੀਆ ਲੱਗਦੀ, ਐਸੀ ਗੱਲ ਨਹੀਂ, ਉਹ ਤਾਂ ਸਾਡਾ ਫੇਵਰੇਟ ਹੈ ਹੀ ਆ। ਅੰਬਾਂ ਦੀਆਂ ਬਹੁਤ ਕਿਸਮਾਂ ਹੁੰਦੀਆਂ ਏ, ਜਿੰਨੀਆਂ ਕਿਸਮਾਂ ਮੈਨੂੰ ਪਤਾ ਹੈ ਤੇ ਮੈਂ ਉਹ ਤੁਹਾਨੂੰ ਜ਼ਰੂਰ ਦੱਸੂੰਗੀ। ਓਕੇ, ਤੋਂ ਪਹਿਲੀ ਕਿਸਮ ਹੈਗੀ, ਇੱਕ ਕਿਸਮ ਹੁੰਦੀ ਆ ਹਾਫੂਜ਼। ਇਹ ਮੈਂਗੋ ਤੁਹਾਨੂੰ ਕਨੇਡਾ 'ਚ ਔਰ ਗੋਆ 'ਚ ਖਾਸ ਕਰਕੇ ਮਿਲਦਾ ਹੈ ਅਤੇ ਇਹਦੀ ਖੁਸ਼ਬੂ ਮਹਿਕ ਬਹੁਤ ਸੋਹਣੀ ਹੁੰਦੀ। ਦੋਸਤੋ, ਦੂਸਰਾ ਹੈਗਾ ਆਪਣਾ ਕੈਲਿੰਗਾ। ਇਹ ਗੁਜਰਾਤ ਵਿੱਚ ਔਰ ਕੈਨੇਡਾ 'ਚ ਪਾਇਆ ਜਾਂਦਾ। ਇਹਦਾ ਕਲਰ ਜਿਹੜਾ ਹੁੰਦਾ ਹੈ, ਇਹਦਾ ਢਿੱਲਾ ਪੀਲਾ ਜਿਹਾ ਹੁੰਦਾ, ਉਹ ਵੀ ਬਹੁਤ ਬਹੁਤ ਮਿੱਠਾ ਹੁੰਦਾ ਹੈ। ਪਰ ਪਿਓਰ ਜੋ ਕੈਨੇਡਾ 'ਚ ਚੀਜ਼ ਆ, ਉਹ ਤਾਂ ਪਿਓਰ ਵਿੱਚ ਹੀ ਹੁੰਦੀ ਆ। ਓਕੇ ਜੀ। ਤੀਸਰੀ ਕਿਸਮ ਦੀ ਗੱਲ ਕਰਦੇ ਹਾਂ, ਜਿਹੜੇ ਕਿ ਤੁਸੀਂ ਸਾਰੇ ਜਾਣਦੇ ਹੋਵੋਗੇ, ਦੁਸ਼ਹਿਰੀ ਅੰਬ, ਜੋ ਸਾਨੂੰ ਵੀ ਪਤਾ ਹੈ ਉਹਦਾ। ਦੁਸ਼ਹਿਰੀ ਅੰਬ ਨੂੰ ਲੰਗੜਾ ਅੰਬ ਵੀ ਕਹਿ ਦਿੰਦੇ ਹਾਂ ਅਤੇ ਇਹ ਆਪਣਾ ਪੰਜਾਬ 'ਚ, ਉੱਤਰ ਪ੍ਰਦੇਸ਼ 'ਚ, ਸਾਰੇ 'ਚ ਪਾਇਆ ਜਾਂਦਾ। ਇਹ ਤਾਂ ਮਾਸ਼ਾ ਅੱਲਾ ਬਹੁਤ ਸੋਹਣਾ ਹੈ, ਸਾਨੂੰ ਤਾਂ ਇਹ ਮਿਲਦਾ ਜੀ। ਅਗਲੀ ਕਿਸਮ ਹੈਗੀ ਆ ਸੰਧੂਰੀ ਜੀ, ਹਿੰਦ ਪ੍ਰਦੇਸ਼ 'ਚ ਅਤੇ ਸੰਧੂਰੀ ਮੈਂਗੋ ਸਾਨੂੰ ਉੱਥੋਂ ਵੀ ਮਿਲਦੇ ਆ। ਅਸੀਂ ਹਰਿਆਣੇ 'ਚ ਵੀ ਲੈਂਦੇ ਹੁੰਦੇ ਹਾਂ, ਸਾਨੂੰ ਉਹਨਾਂ ਦਾ ਵੀ ਪਤਾ ਹੈ। ਇੱਕ ਹੈਗਾ ਐਂਗੋਰੀ ਐਮਰਪਾਲੀ ਮੈਂਗੋ, ਅਤੇ ਉਹ ਆਪਣਾ ਭਾਰਤ ਵਿੱਚ ਔਰ ਆਪਣੇ ਇੰਡੀਆ 'ਚ ਔਰ ਕੈਨੇਡਾ 'ਚ ਮਿਲਦਾ, ਉਹ ਵੀ ਬੜਾ ਰਸਦਾਰ ਹੁੰਦਾ। ਸਾਰੀਆਂ ਕਿਸਮਾਂ ਤੁਹਾਨੂੰ ਅੱਜ ਦੱਸ ਦੇਣੀ। ਨੈਕਸਟ ਹੈਗਾ ਬੰਗਲਾਦੇਸ਼ੀ ਰਸਪੁਰੀ ਮੈਂਗੋ। ਇਹ ਵੀ ਆਪਣਾ ਕੈਨੇਡਾ 'ਚ ਔਰ, ਇੱਕ ਮਿੰਟ ਹੋਰ ਕੱਢ ਲਵਾਂ। ਇਹ ਵੀ ਆਪਣਾ ਕੈਨੇਡਾ 'ਚ ਹੋਰ ਭਾਰਤ 'ਚ ਪਾਇਆ ਜਾਂਦਾ ਅਤੇ ਇਹਦੀ ਵੀ ਮਿਠਾਸ ਬਹੁਤ ਹੁੰਦੀ ਹੈ। ਹਾਂਜੀ ਦੋਸਤੋ, ਇੱਕ ਹੁੰਦਾ ਪਿੰਕ ਮੈਂਗੋ, ਉਹ ਬਹੁਤ ਖਾਸ ਦੁਨੀਆ ਦੀ ਖਾਸ ਜਗ੍ਹਾ 'ਤੇ ਪਾਇਆ ਜਾਂਦਾ ਹੈ ਸਿਰਫ, ਮੈਂ ਸੁਣਿਆ, ਜਗ੍ਹਾਵਾਂ ਦਾ ਨਾਮ ਨਹੀਂ ਮੈਨੂੰ ਪਤਾ। ਇੱਕ ਅੰਬ ਦਾ ਨਾਮ ਹੁੰਦਾ ਬੋਹਰ, ਜੋ ਪਾਕਿਸਤਾਨ ਔਰ ਹਿੰਦੁਸਤਾਨ 'ਚ ਹੀ ਪਾਇਆ ਜਾਂਦਾ ਹੈ। ਕੈਨੇਡਾ ਵਾਲੇ ਤੁਸੀਂ ਵੀ ਮੰਗਾ ਲਿਆ ਕਰੋ, ਇਹ ਵੀ ਪਤਾ ਨਹੀਂ ਉੱਧਰੋਂ ਹੀ ਆਏ ਆ, ਪਰ ਉੱਥੋਂ ਵੀ ਸ਼ੁੱਧ ਹੋ ਕੇ ਆਏ ਆ, ਟੀਕੇ ਇੰਜੈਕਸ਼ਨ ਨਹੀਂ ਲੱਗੇ, ਮਸਾਲੇ ਨਹੀਂ ਲੱਗੇ ਕੋਈ, ਇਹ ਪਿਓਰਟੀ ਹੈ ਇੱਥੇ। ਦੋਸਤੋ, ਇਹ ਅੰਬਾਂ ਦੀਆਂ ਕਿਸਮਾਂ ਦੱਸਤੀਆਂ ਮੈਂ ਤੁਹਾਨੂੰ ਜਿਹੜੀਆਂ ਮੈਨੂੰ ਪਤਾ ਸੀ। ਸੋ ਆਪਾਂ ਹੁਣ ਪੈਕਿੰਗ ਕਰ ਦਿੰਦੇ ਹਾਂ, ਹੈ ਨਾ।
ਸੋ ਤੁਹਾਨੂੰ ਮੈਂ ਸਾਰੀਆਂ ਕਿਸਮਾਂ ਤਾਂ ਨਹੀਂ ਦੱਸੀਆਂ ਹੈਗੀਆਂ, ਕੁਝ ਕੁਝ ਕਿਸਮਾਂ ਮੈਂ ਤੁਹਾਨੂੰ ਦੱਸੀਆਂ ਅੰਬ ਦੀਆਂ। ਸਾਰਿਆਂ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ, ਆਪਣਾ ਆਪਣਾ ਸਵਾਦ ਹੁੰਦਾ, ਸਾਰਿਆਂ ਦਾ ਫਰੂਟ ਹੁੰਦਾ ਹੈ, ਸਭ ਦਾ ਆਪਣਾ ਆਪਣਾ ਫੇਵਰੇਟ ਹੁੰਦਾ ਹੈ। ਕਿਸੇ ਦਾ ਕੁਛ ਹੁੰਦਾ, ਕਿਸੇ ਦਾ ਕੁਛ ਹੁੰਦਾ ਹੈ। ਮੇਰਾ ਫੇਵਰੇਟ ਫਰੂਟ ਜੇ ਮੈਨੂੰ ਕੋਈ ਪੁੱਛੂਗਾ, ਜੇ ਕੋਈ ਪੁੱਛੂਗਾ ਤਾਂ ਨਾ, ਘਰਦਿਆਂ ਨੂੰ ਤਾਂ ਪਤਾ ਹੀ ਹੈ ਕਿ ਆਪਣਾ ਫੇਵਰੇਟ ਫਰੂਟ ਮੈਂਗੋ ਆ, ਔਰ ਮੈਂਗੋ ਆਪਣੇ ਲਈ ਸਪੈਸ਼ਲ ਆਉਂਦੇ ਰਹਿੰਦੇ ਆ, ਹੁਣ ਤੱਕ ਆਉਂਦੇ ਹੀ ਰਹੇ ਆ ਫੈਮਿਲੀ 'ਚ ਵੀ। ਹਾਂ, ਸਾਨੂੰ ਮਤਲਬ ਹੋਰ ਇੰਨੇ ਸ਼ੌਕ ਨਾਲ ਫਰੂਟ ਨਹੀਂ ਖਾਈਦਾ, ਬੇਸ਼ੱਕ ਸਾਹਮਣੇ ਪਿਆ ਰਹੇ ਕੋਈ ਵੀ ਫਰੂਟ ਆ, ਕੋਈ ਇੰਟਰਸਟ ਨਾਲ ਨਹੀਂ ਖਾਈਦਾ। ਇਹ ਨਹੀਂ ਹੈਗਾ ਕਿ ਸਾਨੂੰ ਫਰੂਟ ਨਹੀਂ ਪਸੰਦ, ਫਰੂਟ ਸਾਨੂੰ ਸਾਰੇ ਪਸੰਦ ਆ, ਪਰ ਮਤਲਬ ਇਹ ਤਾਂ ਅਸੀਂ ਖੋਹ ਕੇ ਵੀ ਖਾ ਲੈਂਦੇ ਘਰਦਿਆਂ ਤੋਂ ਵੀ ਇਹ ਮੇਰਾ ਅੰਬ ਆ, ਚੱਕਣਾ ਨਹੀਂ, ਸਿੱਧੀ ਜਿਹੀ ਗੱਲ ਆ। ਇਹ ਦੋਸਤੋ, ਇਹ ਸੱਚਾਈ ਆ ਕਿ ਜੋ ਐਪਲ ਪਏ ਆ, ਬਨਾਨਾ ਪਿਆ, ਜੋ ਮਰਜ਼ੀ ਪਿਆ, ਜੋ ਮਰਜ਼ੀ, ਮਤਲਬ ਕਿ ਸਾਰੇ ਖਾਣ, ਪਰ ਸਾਡਾ ਅੰਬ ਜੇ ਕਿਸੇ ਨੇ ਚੱਕ ਲਿਆ ਨਾ, ਫਿਰ ਅਸੀਂ ਫੇਰ ਨਹੀਂ ਕੁਛ ਵੀ ਕੰਪਰੋਮਾਈਜ਼ ਨਹੀਂ, ਮੈਂਗੋ 'ਚ ਬਿਲਕੁਲ ਕੰਪਰੋਮਾਈਜ਼ ਨਹੀਂ ਕਰ ਸਕਦੇ। ਸੋ ਮੈਂ ਤੁਹਾਨੂੰ ਸਾਰੀਆਂ ਕਿਸਮਾਂ ਵੀ ਦੱਸਤੀਆਂ, ਸਾਰੀਆਂ ਤਾਂ ਚਲੋ ਨਹੀਂ ਦੱਸੀਆਂ ਹੈਗੀਆਂ, ਜੋ ਜੋ ਮੈਨੂੰ ਪਤਾ ਸੀ ਮੈਂ ਦੱਸਤੀਆਂ। ਅਤੇ ਇੱਥੇ ਅੰਬਾਂ ਦੀ ਖੁਸ਼ਬੂ ਬਹੁਤ ਸੋਹਣੀ ਹੈ, ਜਿਵੇਂ ਪੁਰਾਣੇ ਸਮਿਆਂ 'ਚ ਮੈਂ ਦੱਸਿਆ ਕਿ ਬਾਗ 'ਚੋਂ ਤੋੜ ਕੇ ਖਾਂਦੇ ਹੁੰਦੇ ਸੀ, ਉਹ ਵਾਲੀ ਖੁਸ਼ਬੂ ਕੈਨੇਡਾ ਵਿੱਚ ਆ, ਉਹ ਵਾਲੀ ਖੁਸ਼ਬੂ ਇੰਡੀਆ 'ਚ ਨਹੀਂ ਹੈਗੀ। ਔਰ ਇਸ ਗੱਲ ਦੀ ਕੋਈ ਮੈਂ ਝੂਠ ਨਹੀਂ ਬੋਲਦੀ ਹੈਗੀ, ਇਹ ਰਿਐਲਿਟੀ ਆ। ਖਾਣਾ ਪੀਣਾ ਸ਼ੁੱਧ ਆ ਇੱਥੇ, ਸਾਰਾ ਕੁਛ ਵਧੀਆ ਇੱਥੇ, ਮਿਲਾਵਟ ਕੋਈ ਕਰ ਨਹੀਂ ਸਕਦਾ ਹੈਗਾ। ਆਪਣੀ ਉੱਥੋਂ ਇੰਡੀਆ 'ਚ ਦੇਖੋ ਮਿਲਾਵਟ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗੀ। ਤੁਸੀਂ ਐਂ ਨਾ ਕਹੋ ਕਿ ਹੁਣ ਇੰਡੀਆ 'ਤੇ ਐਂ ਹੁੰਦਾ, ਐਂ ਹੁੰਦਾ, ਮੈਂ ਐਂ ਕਹਿੰਦੀ, ਇਹ ਸੱਚਾਈ ਆ, ਰਿਐਲਿਟੀ ਆ, ਬਹੁਤ ਵਧੀਆ ਸੱਚ ਦੱਸ ਰਹੀ ਹਾਂ। ਅਤੇ ਇਹ ਖੁਸ਼ਬੂ ਮੇਰਾ ਜੀਅ ਕਰਦਾ ਹੁਣੇ ਨਾ ਖਾ ਲਵਾਂ। ਸੋ ਆਪਾਂ ਇਹਨੂੰ ਪੈਕਿੰਗ ਕਰਦੇ ਹਾਂ। ਅਤੇ ਇਹ ਵਾਲਾ ਥੋੜ੍ਹਾ ਜਿਹਾ ਦਾਗ ਲੱਗਿਆ ਹੋਇਆ, ਇਹਨੂੰ ਆਪਾਂ ਮੈਂਗੋ ਸ਼ੇਕ ਬਣਾ ਲਾਂਗੇ, ਥੋੜ੍ਹੀ ਜਿਹੀ ਦਾਗ ਜਿਹਾ ਲੱਗਿਆ ਹੋਇਆ, ਅਤੇ ਬਾਕੀ ਆਪਾਂ ਇਹਨਾਂ ਨੂੰ ਪੈਕ ਕਰ ਦਿੰਦੇ ਹਾਂ, ਠੀਕ ਆ। ਪੈਕ ਨਹੀਂ ਕਰਨਾ, ਮਤਲਬ ਕਿ ਜਿਹਨੂੰ ਜਿਹਨੂੰ ਜੋ ਜੋ ਪਸੰਦ ਹੋਊਗਾ, ਕਿਸੇ ਨੂੰ ਕੱਟ ਕੇ ਖਾਣਾ ਪਸੰਦ ਹੈ, ਕਿਸੇ ਨੂੰ ਮੈਂਗੋ ਸ਼ੇਕ ਪਸੰਦ ਆ, ਜ਼ਿਆਦਾਤਰ ਬੱਚੇ ਮੈਂਗੋ ਸ਼ੇਕ ਹੀ ਪਸੰਦ ਕਰਦੇ ਆ। ਤੁਹਾਨੂੰ ਪਤਾ ਕਿ ਮੈਨੂੰ ਹਾਸੀ ਕਿਉਂ ਆਈ? ਮੈਂ ਸੋਚ ਰਹੀ ਹਾਂ ਕਿ ਇੱਕ ਖਾ ਨਾ ਲਵਾਂ, ਜੀ ਤਾਂ ਕਰ ਰਿਹਾ, ਖਾ ਲਵਾਂ ਕਿ ਨਾ ਖਾਵਾਂ? ਚਾਹ ਪੀਤੀ ਆ ਹਾਲੇ, ਚਲ ਸ਼ਾਮ ਨੂੰ ਖਾ ਲੂੰਗੀ। ਸਾਰੇ ਤਕਰੀਬਨ ਮੈਂ ਹੀ ਖਾਣੇ ਆ। ਸੋ ਦੋਸਤੋ, ਮੇਰੀ YouTube family, vlog ਕਿੱਦਾਂ ਦਾ ਲੱਗਿਆ? ਚਲੋ ਕੋਈ ਜ਼ਿਆਦਾ ਵਲੌਗ ਹੁਣ ਇੰਟਰਸਟਿੰਗ ਨਹੀਂ ਹੈਗਾ, ਪਰ ਫਿਰ ਵੀ ਦੱਸਿਓ ਕਿੱਦਾਂ ਦਾ ਲੱਗਿਆ, ਹੈ ਨਾ।
ਮੈਂ ਚਾਹੁੰਦੀ ਹਾਂ ਕਿ ਜੋ ਮੈਂ ਚੀਜ਼, ਹਰੇਕ ਚੀਜ਼ ਮੈਂ ਇੰਜੋਏ ਕਰ ਰਹੀ ਹਾਂ, ਤੁਹਾਨੂੰ ਵੀ ਕਰਾਵਾਂ। ਆਪਣਾ ਆਪਣਾ ਸ਼ੌਂਕ ਹੁੰਦਾ, ਘੁੰਮਦੇ ਤਾਂ ਸਾਰੇ ਫਿਰਦੇ ਆ, ਪਰ ਸਿਰਫ ਉਹ ਆਪਣੀ ਮਸਤੀ 'ਚ ਹੀ ਘੁੰਮਦੇ। ਮੈਂ ਚਾਹੁੰਦੀ ਕਿ ਤੁਹਾਨੂੰ ਵੀ ਮੈਂ ਸਾਰਾ ਇੰਜੋਏ ਕੈਨੇਡਾ ਦੀ ਲਾਈਫ, ਜੋ ਮੈਂ ਖਾਧਾ ਪੀਤਾ, ਜੋ ਮੈਂ ਤੁਹਾਨੂੰ ਦੱਸਾਂ, ਸ਼ੇਅਰ ਕਰਾਂ ਤੁਹਾਡੇ ਨਾਲ। ਸੋ ਦੋਸਤੋ, ਮਿਲਦੇ ਹਾਂ ਨੈਕਸਟ ਵਲੌਗ 'ਚ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਇੱਕ YouTube ਨੂੰ ਹੌਸਲਾ ਜਿਹਾ ਹੋ ਜਾਂਦਾ ਹੈ। ਔਰ ਮਿਲਦੇ ਹਾਂ ਨੈਕਸਟ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਾਂ ਹਾਂ ਕਰ ਦਿਓ। ਚਲੋ ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।